ਤੇ ਬਹੁਤ ਹੀ ਸਤਿਕਾਰਯੋਗ ਨੇਤਾ ਜੀ ਨੇ ਕਿਹਾ ਸੀ ਇਹ ਪਤਾ ਨਹੀਂ ਕਿੱਥੋਂ ਮਟੀਰੀਅਲ ਇਕੱਠਾ ਹੋ ਕੇ ਆ ਗਿਆ ਪਰ ਮੈਂ ਇਹਨਾਂ ਨੂੰ ਅੱਜ ਜਵਾਬ ਦੇਣਾ ਕਿ ਇਸ ਮਟੀਰੀਅਲ ਨੇ ਸਰ ਪੰਜਾਬ ਦਾ ਨਕਸ਼ਾ ਬਦਲ ਕੇ ਰੱਖਤਾ ਹਜੇ 2 ਸਾਲ ਪਏ ਆ ਸਰ 3 ਸਾਲਾਂ ਦੇ ਵਿੱਚ ਇਹਨਾਂ ਨੇ ਉਹ ਕਰਕੇ ਵਿਖਾਤਾ ਜੋ ਇਹਨਾਂ ਵੱਡੇ ਵੱਡੇ ਵੱਡੀਆਂ ਵੱਡੀਆਂ ਪਾਰਟੀਆਂ ਸੈਂਟਰ ਲੈਵਲ ਦੀਆਂ ਪਾਰਟੀਆਂ ਜਿਨ੍ਹਾਂ ਨੇ ਸਾਰੀ ਉਮਰ ਹਿੰਦੁਸਤਾਨ ਤੇ ਰਾਜ ਕੀਤਾ ਪੰਜਾਬ ਤੇ ਰਾਜ ਕੀਤਾ ਉਹਨਾਂ ਦੇ ਅੱਜ ਇਹ ਜਿਹੜਾ ਸਾਡਾ ਆਪਣਾ ਮਟੀਰੀਅਲ ਜਿਨ੍ਹਾਂ ਨੂੰ ਕਹਿੰਦੇ ਸੀ ਨਾ ਉਹਨਾਂ ਨੇ ਉਹਨਾਂ ਦੇ ਮੂੰਹ ਬੰਦ ਕਰਾ ਕੇ ਰੱਖ ਸਰ ਤੀਜੀ ਇਹਨਾਂ ਨੇ ਸੌਂ ਖਾਦੀ ਸੀ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ ਸਰ ਸੌਂ ਇਹਨਾਂ ਨੇ ਖਾਦੀ ਸੀ ਤੇ ਕਰਾਪਾ ਰਹੇ ਆ ਜੀ ਅੱਜ ਜਗ੍ਹਾ ਜਗ੍ਹਾ ਤੇ ਹਰੇਕ ਮੀਡੀਆ ਦੇ ਉੱਤੇ ਇੱਕੋ ਹੀ ਗੱਲ ਆ ਰਹੀ ਆ ਕਿ ਮਾਨ ਸਰਕਾਰ ਇਸ ਨਸ਼ੇ ਦੇ ਵਿਰੋਧ ਦੇ ਵਿੱਚ ਆ ਮੇਰੇ ਬੜੇ ਸਤਕਾਰਯੋਗ ਬਾਜਵਾ ਸਾਹਿਬ ਉਹਦੇ ਜੀ ਨੁਕਸ ਕੱਢ ਗਏ ਕਿ ਐ ਨਹੀਂ ਜੀ ਇਹਨਾਂ ਨੇ ਵੱਡਿਆਂ ਨੂੰ ਪਹਿਲਾਂ ਕਿਉਂ ਨਹੀਂ ਪਈ ਪਰ ਮੈਂ ਇੱਕ ਗੱਲ ਬੜੀ ਆਪਣਾ ਹੰਬਲੀ ਇਹਨਾਂ ਨੂੰ ਕਹੂੰਗਾ ਜੀ ਤਾਂ ਮੈਂ ਧੰਨਵਾਦ ਕਰਦਾ ਮੇਰੀ ਸਰਕਾਰ ਦਾ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਮੇਰੇ ਹਸਪੀਟਲ ਦੇ ਵਿੱਚ ਸੀਐਚਸੀ ਦੀ مرمਤ ਲਈ 85 ਲੱਖ ਰੁਪਇਆ ਜਾਰੀ ਕੀਤਾ ਜਿਹੜਾ ਫਸਟ ਟਾਈਮ ਮਿਨਿਸਟਰੀ ਹੋਇਆ ਅਜੇ ਤੱਕ ਇੰਨਾ ਕਦੇ ਪੈਸਾ ਨਹੀਂ ਆਇਆ ਸੀ ਉਸ ਤੋਂ ਬਾਅਦ ਮੈਂ ਧੰਨਵਾਦੀ ਹਾਂ ਜੀ ਫਿਰ ਅਗੇਨ ਸਾਡੇ ਮੰਤਰੀ ਸਾਹਿਬ ਦਾ ਸੀਐਮ ਸਾਹਿਬ ਦਾ ਜਿਨ੍ਹਾਂ ਨੇ 12 ਕਰੋੜ ਦੀ ਲਾਗਤ ਨਾਲ ਸੀਸੀਯੂ ਯੂਨਿਟ ਮੇਰੇ ਗਿੱਦੜਵਾ ਦੇ ਵਿੱਚ ਇਹਨਾਂ ਨੇ ਸੈਂਕਸ਼ਨ ਕੀਤਾ ਤੇ ਬੜੀ ਜਲਦੀ ਇਹ ਸੈਸ਼ਨ ਤੋਂ ਬਾਅਦ ਉਸ ਦਾ ਜਾ ਕੇ ਨੀ ਪੱਥਰ ਰੱਖਣ ਜਾ ਰਹੇ ਆ ਜਿਹੜੀ ਸਾਡੇ ਇਸ ਇਲਾਕੇ ਨੂੰ ਬੜੀ ਇਸ ਚੀਜ਼ ਦੀ ਜ਼ਰੂਰਤ ਸੀ ਕੇ ਸੀ ਜੀ ਆਪਣਾ ਅਪ ਸੇਵਾਵਾਂ ਦੇ ਮੁਤਲਕ ਮੈਂ ਆਪ ਜੀ ਦੇ ਧਿਆਨ ਵਿੱਚ ਲੈ ਕੇ ਆਇਆ ਅਗਲੀ ਗੱਲ ਜੇ ਆਪਾਂ ਕਰੀਏ ਜੀ ਸਿੱਖਿਆ ਦੇ ਅਧੀਨ ਆਪਣੀ ਸਰਕਾਰ ਵੱਲੋਂ ਸਕੂਲ ਦੇ ਵਿੱਚ 7702 ਸਮਾਰਟ ਸਕੂਲ ਰੂਮ ਦੇ ਅਤੇ 19120 ਸਕੂਲਾਂ ਦੇ ਵਿੱਚ 100 Mbps ਸਪੀਡ ਇੰਟਰਨੈਟ ਕਨੈਕਸ਼ਨ ਸਥਾਪਿਤ ਕਰਕੇ ਸਕੂਲਾਂ ਦੇ ਵਿੱਚ ਹਾਈ ਟੈਕ ਸਿੱਖਿਆ ਪ੍ਰਦਾਨ ਕਰਨ ਲਈ ਆਪਾਂ ਵਚਨਬੱਧ ਸੀ ਔਰ ਇਹ ਸਰ ਹੋਇਆ ਇਹ ਸਭ ਕੁਝ ਸਕੂਲਾਂ ਦੇ ਵਿੱਚ ਹੋਇਆ ਔਰ ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਧਿਆਨ ਵਿੱਚ ਮੈਂ ਹੋਰ ਲਿਆਵਾਂ ਜੀ 40 ਸਕੂਲਾਂ ਦੀਆਂ ਗ੍ਰਾਂਟਸ ਜੋ ਡਾਇਰੈਕਟ ਸਕੂਲਾਂ ਨੂੰ ਗਈਆਂ ਜਿਨ੍ਹਾਂ ਦੇ ਉੱਥੇ ਗ੍ਰਾਂਟਸ ਪਹੁੰਚ ਚੁੱਕੀ ਆ ਔਰ ਆਫਟਰ ਦਿਸ ਆਪਣਾ ਸੈਸ਼ਨ ਪਹਿਲੇ ਹਫਤੇ ਅਪ੍ਰੈਲ ਦੇ 40 ਸਕੂਲਾਂ ਦੀਆਂ ਗ੍ਰਾਂਟਾਂ ਦੇ ਕੇ ਮੇਰੇ ਹਲਕੇ ਦੇ ਵਿੱਚ ਉਹਨਾਂ ਦੇ ਕੰਮ ਸਟਾਰਟ ਹੋ ਰਿਹਾ ਸਕੂਲ ਸਾਰੇ ਰੀਨਿਊ ਹੋ ਰਿਹਾ ਜੀ ਔਰ ਮੈਂ ਧੰਨਵਾਦੀ ਆ ਸਾਡੇ ਮੰਤਰੀ ਸਾਹਿਬ ਦਾ ਔਰ ਸਾਡੇ ਸੀਐਮ ਸਾਹਿਬ ਦਾ ਔਰ ਖਾਸ ਕਰਕੇ ਸਾਡੇ ਐਫਐਮ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਗ੍ਰਾਂਟ ਦਿੱਤੀ ਅਗਲੀ ਗੱਲ ਕਰੀਏ ਸਾਡੇ ਹਲਕੇ ਦੇ ਵਿੱਚ ਸਰ ਤਿੰਨ ਸਕੂਲ ਆਫ ਹੈਪੀਨੈਸ ਆ ਸਰ ਮੇਰੇ ਤਿੰਨ ਪਿੰਡਾਂ ਦੇ ਵਿੱਚ ਸਕੂਲ ਆਫ ਬ੍ਰਿਲੀਅੰਸ ਸਰ ਦੋ ਆ ਜੀ ਸਕੂਲ ਆਫ ਐਮੀਨੈਂਸ ਇਹ ਵੀ ਸਾਡੇ ਇੱਕ ਪੂਰੀ ਕੌਨਸਟਿਟਿਊਐਂਸੀ ਆਪਣਾ ਕੌਨਸਟਿਟਿਊਐਂਸੀ ਦੇ ਵਿੱਚ ਇੱਕ ਸਕੂਲ ਆ ਸਰ ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਸਾਡੇ ਬੱਚਿਆਂ ਵਾਸਤੇ ਆ ਸਰ 1000 ਰੁਪਿਆ ਆਪਣੀ ਗਵਰਨਮੈਂਟ ਪਰ ਬੱਚੇ ਵੈਨ ਨੂੰ ਦੇ ਰਹੀ ਆ ਜੀ ਜਿਹੜੀ ਅੱਜ ਤੱਕ ਕਿਸੇ ਗਵਰਨਮੈਂਟ ਨੇ ਨਹੀਂ ਦਿੱਤੀ ਅੱਜ ਤੱਕ ਆਪਣੀ ਪਹਿਲੀ ਗਵਰਨਮੈਂਟ ਆ ਜੀ ਔਰ ਉੱਪਰ ਦੀ ਗੱਲ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ ਜੀ ਬੱਚਿਆਂ ਨੂੰ ਸਿਹਤ ਦੇ ਵੱਲ ਖਿਆਲ ਰੱਖਦੇ ਹੋਏ ਹਰੇਕ ਸਕੂਲ ਦੇ ਵਿੱਚ ਹਰੇਕ ਬੱਚੇ ਨੂੰ ਸੀਜ਼ਨਲ ਫਰੂਟਸ ਦੇ ਰਹੀ ਆ ਜਿਹੜੀ ਅੱਜ ਤੱਕ ਕਿਸੇ ਗਵਰਨਮੈਂਟ ਨੇ ਨਹੀਂ ਦਿੱਤੇ ਸਰ ਅਗਲੀ ਗੱਲ ਜੇ ਮੈਂ ਆਪ ਜੀ ਨਾਲ ਸਾਂਝੀ ਕਰਾਂ ਜੀ ਇਰੀਗੇਸ਼ਨ ਤੇ ਸਰ ਮੈਂ ਅਗਲੀ ਗੱਲ ਕਰੂੰਗਾ ਜੀ ਮੇਰੀ ਸਰਕਾਰ ਵੱਲੋਂ 25 ਸਾਲਾਂ ਤੋਂ ਲੰਬਿਤ ਕੰਡੀ ਡੈਮ ਪ੍ਰੋਜੈਕਟ ਸਕਾਰ ਰੂਪ ਦਿੱਤਾ। ਇਹ ਪ੍ਰੋਜੈਕਟ 206 ਮੈਗਾਵਾਟ ਦੀ ਸਥਾਪਤੀ ਸਮਰੱਥਾ ਨਾਲ 1042 ਮੈਗਾ ਯੂਨਟ ਪਣ ਬਿਜਲੀ ਪੈਦਾ ਕਰੇਗਾ ਅਤੇ 37173 ਹੈੱਡਕਵਰਟਰ ਦੀ ਵਾਧੂ ਸਿੰਚਾਈ ਸਮਰੱਥਾ ਦੇ ਨਾਲ ਯੂਬੀਡੀਸੀ ਪ੍ਰਣਾਲੀ ਅਦੀਨ ਅੰਮ੍ਰਿਤਸਰ ਗੁਰਦਾਸਪੁਰ ਤਰਨਤਾਰਨ ਅਤੇ ਪਠਾਨਕੋਟ ਜ਼ਿਲ੍ਹਿਆਂ ਵਿੱਚ ਇੱਕ 118 ਲੱਖ ਹੈਕਟੇਅਰ ਖੇਤਰ ਦੀ ਸंचाई ਕਰੇਗਾ ਸਰ ਬੜੀ ਵੱਡੀ ਪ੍ਰਾਪਤੀ ਹੈ ਜੀ ਇਹ ਵੀ ਆਪਣੀ ਗਵਰਨਮੈਂਟ ਦਾ ਪਹਿਲਾ ਉਪਰਾਹ ਦਾ ਅਜੇ ਅਗਲੀ ਗੱਲ ਸਰ ਔਰ ਨਾਲ ਹੀ ਮੇਰੀ ਐਫਐਮ ਸਾਹਿਬ ਨੂੰ ਬੇਨਤੀ ਹੈ ਜੀ ਕਿ ਮੇਰੇ ਹਲਕੇ ਦੇ ਵਿੱਚ ਸਰ ਮੇਰੀ ਸੁਰਤੀ ਤੋਂ ਪਹਿਲਾਂ ਦੇ ਖਾਲ ਤੇ ਪਾਈਪਲਾਈਨ ਦੋ ਜਿਨ੍ਹਾਂ ਨੂੰ ਆਪਾਂ ਕਹਿ ਦਨੇ ਆ ਇਹ ਸਰਪੰਜਾਂਵੀਆਂ ਇਹਦੇ ਵਿੱਚ ਮੈਂ ਆਪ ਜੀ ਦੇ ਧਿਆਨ ਹਿਤ ਲਿਆਉਂਗਾ ਕਿ ਸਾਡੇ ਇਹ ਖਾਲਾਂ ਵਾਸਤੇ ਤੇ ਪਾਈਪਲਾਈਨਾਂ ਵਾਸਤੇ ਜੀ ਇਹ ਪੈਸੇ ਆਪਣਾ ਬਜਟ ਦੇ ਵਿੱਚ ਪਲੀਜ਼ ਉਪਲਬਧ ਕਰਾਏ ਜਾਣ 9 ਕਰੋੜ ਦੀ ਲਾਗਤ ਨਾਲ ਸਰ ਦੋ ਰਜਬਾਹੇ ਮੇਰੇ ਆਪਣਾ ਹਲਕੇ ਦੇ ਵਿੱਚ ਤਿਆਰ ਕਰਕੇ ਲੋਕਾਂ ਨੂੰ ਸਮਰਪਿਤ ਕਰਤੇ ਜੀ ਇਸ ਤੋਂ ਪਹਿਲਾਂ ਜਿਨ੍ਹਾਂ ਦੀ ਅੱਜ ਤੱਕ ਕਿਸੇ ਨੇ ਸਾਰੀ ਇਹ ਅੱਜ ਤੱਕ ਲਈ ਨਹੀਂ ਸੀ ਸਰ ਔਰ ਇਹ ਵੀ ਸਾਡੀ ਸਰਕਾਰ ਦੀ ਬੜੀ ਵੱਡੀ ਪ੍ਰਾਪਤੀ ਹੈ ਜਿਹੜੀ ਇਸ ਸਰਕਾਰ ਦੇ ਵਿੱਚ ਹੋਈ ਆ ਅਗਲੀ ਗੱਲ ਸਰ ਆਪਾਂ ਜੇ ਮੈਂ ਕਰਾਂ ਸਰ ਮੈਨੂੰ ਬੜੀ ਇੱਕ ਚੀਜ਼ ਦੀ ਬੜੀ ਹੈਰਾਨੀ ਆਉਂਦੀ ਆ ਕਿ ਜਦੋਂ ਆਪਣੇ ਵਿਰੋਧੀ ਧਿਰ ਦੇ ਨੇਤਾ ਇਹ ਮੈਥੋਂ ਪਹਿਲਾਂ ਬੋਲਦੇ ਬਣਾਵਾਲੀ ਸਾਹਮਣੇ ਬੜੇ ਇੱਕ ਇੱਕ ਚੀਜ਼ ਦੱਸੀ ਉਹਨਾਂ ਨੇ ਜਦੋਂ ਆਪਣੇ ਸਰਕਾਰ ਦੇ ਵਿੱਚ ਨੁਕਤਾ ਚੀਨੀਆਂ ਕਰਦੇ ਆ ਮੇਰੇ ਕੈਲਕੂਲੇਸ਼ਨ ਦੇ ਹਿਸਾਬ ਨਾਲ ਅਗਰ ਸਭ ਤੋਂ ਜ਼ਿਆਦਾ ਹਿੰਦੁਸਤਾਨ ਦੇ ਵਿੱਚ ਤੇ ਇਸ ਪੰਜਾਬ ਦੇ ਵਿੱਚ ਅਗਰ ਕਿਸੇ ਪਾਰਟੀ ਨੇ ਰਾਜ ਕੀਤਾ ਤਾਂ ਉਹ ਸਰ ਕਾਂਗਰਸ ਪਾਰਟੀ ਆ ਕਾਂਗਰਸ ਪਾਰਟੀ 2017 ਦੇ ਵਿੱਚ ਗੁਟਕਾ ਸਾਫ ਦੀ ਸੌਂ ਖਾ ਕੇ ਸੱਤਾ ਦੇ ਵਿੱਚ ਆਈ ਸੀ ਪ੍ਰੋਮਿਸ ਇਹਨਾਂ ਨੇ ਕੀਤਾ ਸੀ ਵੀ ਅਸੀਂ ਘਰ ਘਰ ਨੌਕਰੀਆਂ ਦੇਵਾਂਗੇ ਲੇਕਿਨ ਪ੍ਰੋਮਿਸ ਇਹਨਾਂ ਦਾ ਕੀਤਾ ਹੋਇਆ ਆਪਣੀ ਸਰਕਾਰ ਪੂਰੇ ਕਰ ਰਹੀ ਆ ਜਿਨ੍ਹਾਂ ਨੇ 51 52 ਹਜ਼ਾਰ ਦੇ ਕਰੀਬ ਜੋਬਸ ਦਿੱਤੇ ਲੇਕਿਨ ਪ੍ਰੋਮਿਸ ਇਹਨਾਂ ਨੇ ਕੀਤੀ ਸੀ ਇਹਨਾਂ ਨੇ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਕਿਹਾ ਸੀ ਅਸੀਂ ਘਰ ਘਰ ਦਾ ਕਰਜ਼ਾ ਮਾਫ਼ ਕਰਾਂਗੇ ਸਰ ਕਰਜ਼ਾ ਤਾਂ ਮਾਫ਼ ਕੀ ਕਰਨੀਆਂ ਸਾ ਇਹਨਾਂ ਨੇ ਕੀ ਕਰਨਾ ਸੀ ਆਮ ਜ਼ਿਮੀਦਾਰਾਂ ਦੀਆਂ ਜਿਹੜਾ ਬਹੁਤ ਸਰ ਅਹਿਮ ਮੁੱਦਾ ਸੋਸਾਇਟੀਆਂ ਦੀਆਂ ਕਾਪੀਆਂ ਬੰਦ ਕਰਾਤੀਆਂ ਜੀ ਉਹਨਾਂ ਨੇ ਕਰਜ਼ਾ ਨਹੀਂ ਭਰਿਆ ਉਹਨਾਂ ਨੂੰ ਆਏ ਸੀ ਵੀ ਮਹਾਰਾਜਾ ਸਾਹਿਬ ਦਾ ਪ੍ਰੋਮਿਸ ਆ ਤੇ ਸਾਰਾ ਕਰਜ਼ਾ ਸਾਡਾ ਮਾਫ਼ ਹੋ ਜੂ ਅੱਜ ਸਾਰੇ ਪੰਜਾਬ ਦੀਆਂ ਸੋਸਾਇਟੀਆਂ ਜੋ ਇੱਕ ਨੰਬਰ ਤੇ ਚੱਲਦੀਆਂ ਸੀ ਸਰ ਉਹ ਸਾਡੇ ਏਰੀਆ ਦੇ ਵਿੱਚ ਬੰਦ ਹੋਣ ਦੀ ਤਾਦਾਦ ਤੇ ਆ ਉਹਨਾਂ ਸੋਸਾਇਟੀਆਂ ਬਾਰੇ ਸਰ ਅੱਜ ਜ਼ਮੀਂਦਾਰ ਸਾਰੇ ਪੈਸਾ ਭਰਨ ਨੂੰ ਤਿਆਰ ਆ ਉਹ ਕਹਿੰਦੇ ਆ ਵੀ ਸਾਨੂੰ ਕੈਸ਼ ਪੇਮੈਂਟ ਤੇ ਐਡਵਾਂਸ ਪੈਸੇ ਲੈ ਲਓ ਪਰ ਸਾਨੂੰ ਆਪਣਾ ਰੇ ਡੀਏਪੀ ਇਹ ਜ਼ਰੂਰ ਦਿਆ ਕਰੋ ਸਰ ਇਹ ਇੱਕ ਬੜਾ ਵੱਡਾ ਇਸ਼ੂ ਆ ਜੀ ਕਿਉਂਕਿ ਬਾਹਰ ਦੁਕਾਨਦਾਰਾਂ ਦੇ ਉੱਤੇ ਬੜੀ ਲੁੱਟ ਮੱਚਦੀ ਆ ਜੀ ਅਗਰ ਇਹ ਸੋਸਾਇਟੀਆਂ ਦੇ ਵਿੱਚ ਉਹਨਾਂ ਦੀ ਰੇਹ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਕਾਪੀਆਂ ਬਣਾ ਕੇ ਚਾਹੇ ਆਪਦੇ ਵੱਨਿਓ ਬੈਂਕਸ ਦੇ ਕੋਈ ਵੀ ਐਡਵਾਂਸ ਪੈਸੇ ਨਾ ਦੇਣ ਉਹਨਾਂ ਤੋਂ ਪੈਸੇ ਲੈ ਲੈਣ ਇਹ ਬੜਾ ਵੱਡਾ ਇੱਕ ਇੱਕ ਆਪਣਾ ਇਸ਼ੂ ਆ ਜੀ ਇਹ ਵੀ ਇਹਨਾਂ ਦਾ ਕੀਤਾ ਵੈ ਸਰ ਆਪਣੀ ਆਪਣੀ ਜਨਤਾ ਤੇ ਆਪਣੀ ਸਰਕਾਰ ਭੁਗਤ ਰਹੀ ਆ ਇਹ ਆਪਣਾ ਇਹ ਸਰ ਕੀਤਾ ਇਹਨਾਂ ਨੇ ਆ ਸਰ ਤੀਜੀ ਇਹਨਾਂ ਨੇ ਸੌਂ ਖਾਦੀ ਸੀ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ ਸਰ ਸੌ ਇਹਨਾਂ ਨੇ ਖਾਦੀ ਸੀ ਟਿੱਕਰਾ ਆਪਾ ਰਹੇ ਆ ਜੀ ਅੱਜ ਜਗ੍ਹਾ ਜਗ੍ਹਾ ਤੇ ਹਰੇਕ মিডিਆ ਦੇ ਉੱਤੇ ਇੱਕੋ ਹੀ ਗੱਲ ਆ ਰਹੀ ਆ ਕਿ ਮਾਨ ਸਰਕਾਰ ਇਸ ਨਸ਼ੇ ਦੇ ਵਿਰੋਧ ਦੇ ਵਿੱਚ ਆ ਤੇ ਸਰ ਅੱਜ ਵੀ ਮੇਰੇ بڑے ਸਤਕਾਰਯੋਗ ਬਾਜਵਾ ਸਾਹਿਬ ਉਹਦੇ ਚੀ ਨੁਕਸ ਕੱਢ ਕੇ ਕਿ ਐ ਨਹੀਂ ਜੀ ਇਹਨਾਂ ਨੇ ਵੱਡਿਆਂ ਨੂੰ ਪਹਿਲਾਂ ਕਿਉਂ ਨਹੀਂ ਪਈ ਪਰ ਮੈਂ ਇੱਕ ਗੱਲ ਬੜੀ ਆਪਣਾ ਹੰਬਲੀ ਇਹਨਾਂ ਨੂੰ ਕਹੂੰਗਾ ਜੀ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਨੇਤਾ ਜੀ ਨੇ ਕਿਹਾ ਸੀ ਕਿ ਇਹ ਪਤਾ ਨਹੀਂ ਕਿੱਥੋਂ ਮਟੀਰੀਅਲ ਇਕੱਠਾ ਹੋ ਕੇ ਆ ਗਿਆ ਪਰ ਮੈਨਨ ਨੂੰ ਅੱਜ ਜਵਾਬ ਦੇਣਾ ਕਿ ਇਸ ਮਟੀਰੀਅਲ ਨੇ ਸਰ ਪੰਜਾਬ ਦਾ ਨਕਸ਼ਾ ਬਦਲ ਕੇ ਰੱਖਤਾ ਹਜੇ 2 ਸਾਲ ਪਏ ਆ ਸਰ 3 ਸਾਲਾਂ ਦੇ ਵਿੱਚ ਇਹਨਾਂ ਨੇ ਉਹ ਕਰਕੇ ਵਿਖਾਤਾ ਜੋ ਇਹਨਾਂ ਵੱਡੇ ਵੱਡੇ ਵੱਡੀਆਂ ਵੱਡੀਆਂ ਪਾਰਟੀਆਂ ਸੈਂਟਰ ਲੈਵਲ ਦੀਆਂ ਪਾਰਟੀਆਂ ਸੈਂਟਰਲ ਲੈਵਲ ਦੀਆਂ ਪਾਰਟੀਆਂ ਜਿਨ੍ਹਾਂ ਨੇ ਸਾਰੀ ਉਮਰ ਹਿੰਦੁਸਤਾਨ ਤੇ ਰਾਜ ਕੀਤਾ ਪੰਜਾਬ ਤੇ ਰਾਜ ਕੀਤਾ ਉਹਨਾਂ ਦੇ ਅੱਜ ਇਹ ਜਿਹੜਾ ਸਾਡਾ ਆਪਣਾ ਮਟੀਰੀਅਲ ਜਿਨ੍ਹਾਂ ਨੂੰ ਕਹਿੰਦੇ ਸੀ ਨਾ ਉਹਨਾਂ ਨੇ ਉਹਨਾਂ ਦੇ ਮੂੰਹ ਬੰਦ ਕਰਾ ਕੇ ਰੱਖ ਦਿੱਤਾ ਸੋ ਮੈਂ ਇਸ ਗੱਲ ਦੀ ਬੜੀ ਮਾਣ ਦੇ ਨਾਲ ਸੋ ਮੈਂ ਇਸ ਗੱਲ ਦੇ ਬੜੇ ਮਾਣ ਦੇ ਨਾਲ ਅੱਜ ਮੈਂ ਇਹ ਗੱਲ ਕਹੂੰਗਾ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਵੀ ਕਰੂੰਗਾ ਖਾਸ ਕਰਕੇ ਸਪੀਕਰ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਸ ਵਿਦਵਨ ਸਭਾ ਦੇ ਵਿੱਚ ਆਉਣ ਤੇ ਪਹਿਲੀ ਵਾਰੀ ਮੈਨੂੰ ਮੌਕਾ ਦਿੱਤਾ ਗਵਰਨਰ ਸਾਹਿਬ ਦੀ ਇਸ ਸਪੀਚ ਤੇ ਬੋਲਣ ਦਾ ਮੈਂ ਇਸ ਸਮਾਗਮ ਵਿੱਚ ਇਕੱਤਰ ਹੋਏ ਇਸ ਸਦਨ ਦੇ ਆਪਣਾ ਮੈਂਬਰ ਰਾਜਪਾਲ ਜੀ ਅਤੇ ਉਹਨਾਂ ਦੇ ਭਾਸ਼ਣ ਲਈ ਅਤੀ ਧੰਨਵਾਦੀ ਹਾਂ ਜੋ ਇਹਨਾਂ ਨੇ 21 ਮਾਰਚ 2025 ਨੂੰ ਸਦਨ ਦੇ ਵਿੱਚ ਦੇਣ ਦੀ ਕਿਰਪਾਲਤਾ ਕੀਤੀ ਬਹੁਤ ਬਹੁਤ ਧੰਨਵਾਦ ਸਰ